ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਗੰਡੀਵਿੰਡ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ ਖੜੇ ਆਪਾਂ। ਵੀਰ ਆਲਮ ਹੋਣਾ ਦੇ ਕੋਲ ਆਏ ਆ। ਵਪਾਰ ਲੈਣ ਦਾ ਕੰਮ ਇਹਨਾਂ ਦਾ। ਪਸ਼ੂ ਇਹਨਾਂ ਕੋਲ ਡੇਲੀ ਰੂਟੀਨ ਦੇ ਵਿੱਚ ਕੋਈ 2, 4, 5 ਨਗ ਜਿਹੜੇ ਆ ਉਹ ਆਏ ਗਏ ਰਹਿੰਦੇ ਆ। ਮੱਝਾਂ ਵਹਿੜਾਂ ਹੋਣ, ਝੋਟੀਆਂ ਹੋਣ, ਚੰਗੀਆਂ ਕੁਆਲਿਟੀ ਵਾਲੇ ਪਸ਼ੂ ਆਉਂਦੇ ਆ, ਠੀਕ ਆ ਜੀ। ਸੋ ਅੱਜ ਵੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵੈਸੇ ਟੋਟਲ ਜਿਹੜੇ ਐਨੀਮਲ ਨੇ ਉਹ ਕੋਈ 3-4 ਦਿਖਾਉਣੇ ਸੀ। ਇੱਕ ਝੋਟੀ ਇਹਨਾਂ ਨੇ ਸੇਲ ਕਰ ਦਿੱਤੀ ਆ। ਦੋ ਜਿਹੜੀਆਂ ਇੱਧਰ ਮੱਝਾਂ ਝੋਟੀਆਂ ਤੁਸੀਂ ਵੇਖੋਗੇ, ਇੱਕ ਗੱਭਣ ਤੁਹਾਨੂੰ ਆਪਾਂ ਮੱਝ ਦਿਖਾ ਦਿਆਂਗੇ ਤੇ ਇੱਕ ਬਿਲਕੁਲ ਇਹ ਮੱਝ ਬਿਲਕੁਲ ਤਾਜ਼ੀ ਸੂਈ ਆ। ਇੱਕ ਕੱਟਾ ਇੱਧਰ ਜਿਹੜਾ niliravi ਦੇ ਵਿੱਚ ਤੁਹਾਨੂੰ ਦਿਖਾ ਦਿਆਂਗੇ। ਸੋ ਇਹ 3-4 ਨਗਾਂ ਦੀ ਜਿਹੜੀ ਆਪਾਂ ਤੁਹਾਨੂੰ ਡਿਟੇਲ ਅੱਜ ਦਵਾਂਗੇ ਇਸ ਵੀਡੀਓ ਦੇ ਵਿੱਚ। ਐਂਡ ਤੱਕ ਪੂਰੀ ਵੀਡੀਓ ਦੇਖਿਓ, ਠੀਕ ਆ ਜੀ, ਪੂਰੀ ਡਿਟੇਲ ਜਿਹੜੀ ਤੁਹਾਨੂੰ ਸਮਝ ਵਿੱਚ ਆ ਸਕੇ। ਪੂਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਆਲਮ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਭਾਜੀ ਠੀਕ ਠਾਕ?
ਵਧੀਆ ਜੀ।
ਆਲਮ ਵੀਰੇ, ਐਨੀਮਲ ਵੈਸੇ ਆਪਣੇ ਕੋਲ ਜਿਹੜੇ ਡੇਲੀ ਰੂਟੀਨ ਦੇ ਵਿੱਚ ਹੀ ਆਉਂਦੇ ਰਹਿੰਦੇ ਆ, ਕੋਈ 5-4 ਨਗ ਹੁੰਦੇ ਆ ਆਪਣੇ ਕਿੱਲੇ ਤੇ।
ਹਾਂਜੀ।
ਤੇ ਅੱਜ ਜਿਹੜੇ ਆਪਣੇ ਕੋਲ ਦੋ ਮੱਝਾਂ ਜਿਹੜੀਆਂ ਸੇਲ ਕਰਦੇ ਪਏ, ਇੱਕ ਤਾਂ ਸੂਈ ਆ ਤੇ ਦੂਜੀ ਵੀ ਤਿਆਰੀ ਤੇ ਆ ਤਕਰੀਬਨ।
ਇਹ ਸੂ ਕੇ ਹੋਣੇ ਹਟੀ ਆ ਸੰਧੂ ਸਾਹਿਬ।
ਠੀਕ ਆ ਜੀ, ਠੀਕ ਆ ਜੀ। ਇਹ ਸੂਈ ਹੈ, ਇੱਕ ਜਿਹੜੀ ਝੋਟੀ ਆਪਾਂ ਸੇਲ ਕਰ ਦਿੱਤੀ ਆ।
ਉਹ ਸੇਲ ਕਰਤੀ, ਅੰਦਰ ਬੱਝੀ ਆ, ਬਾਹਰ ਕੱਢ ਕੇ ਉਹ ਵੀ ਵਿਖਾ ਦਿੰਦੇ ਆ।
ਠੀਕ ਹੈ ਵੀਰੇ।
ਲੈ ਬਾਹਰ ਉਹ ਵੀ।
ਆ ਠੀਕ ਆ, ਕੋਈ ਨਹੀਂ, ਉਹ ਬਾਹਰ ਲਿਆ ਕੇ ਇੱਧਰ ਕੱਢ ਕੇ ਬੰਨ ਲਿਆ ਜੀ। ਆਲਮ, ਇੱਧਰਲੇ ਪਾਸੇ ਆ ਜਾ ਵੀਰ। ਆਜ ਆਪਣੇ ਕੋਲ ਜਿਹੜੀ ਝੋਟੀ ਇਹ ਮੱਝ ਸੂਈ ਹੈ ਵੀਰ, ਸੂਇਆਂ ਦੇ ਵਿੱਚ ਕਿਵੇਂ ਆ?
ਇਹ ਤੀਜੇ ਸੂਏ ਆ ਸੰਧੂ ਸਾਹਿਬ।
ਤੀਜਾ ਸੂਆ।
ਹਾਂਜੀ।
ਅੱਜ ਤਕਰੀਬਨ ਹੁਣ ਕੋਈ ਅੱਧਾ ਘੰਟਾ ਸਾਰਾ ਮੈਨੂੰ ਲੱਗਦਾ 20-15 ਮਿੰਟ ਹੀ ਹੋਇਆ ਸੂਈ ਨੂੰ।
ਨਹੀਂ, 10 ਕੁ ਮਿੰਟ ਹੀ ਹੋਇਆ ਵੇ, ਜੇ ਨਾਲ ਹੀ ਆ ਸਾਰਾ ਕੁਝ।
ਮਗਰ ਇਹਦੇ ਆ ਕੱਟੀ ਆ ਗਈ ਆ।
ਹਾਂਜੀ।
ਲਓ ਜੀ, ਇਹ ਮਗਰ ਕੱਟੀ ਇਹਦੇ ਆ, ਫੀਮੇਲ ਕਾਫ ਆ, ਇਹ ਮਗਰ ਬੱਚਾ ਜੇ, ਠੀਕ ਆ ਜੀ। ਇਹ ਆਪ ਆਪਣਾ ਆਲਮ ਬਾਈ ਸੂਆ ਦੂਜਾ ਤੀਜਾ ਹੋ ਗਈ ਹੈ?
ਤੀਜਾ, ਤੀਜਾ ਬਾਈ।
ਤੀਜਾ ਸੂਆ। ਬਾਕੀ ਝੋਟੀ ਝਾਟੀ ਚੰਗੀ ਆ, ਵੱਡੀ ਆ ਕੱਦ ਕਾਠ ਦੀ, ਹਨਾ?
ਹਾਂਜੀ।
ਠੀਕ ਆ ਜੀ। ਬਾਕੀ ਥੋੜਾ ਪਤਾ ਹਾਂਜੀ ਵੀ ਥੋੜਾ 2-3 ਦਿਨ ਅਗਦੀ ਸੂਪੀ ਆ ਕਿਤੇ, ਹਨਾ?
ਉਧਰ ਕੇ ਸੂਫੀ ਆ, ਉਧਰ ਕੇ ਸੂਫੀ ਆ। ਸਫਰ ਚ ਆਈ ਹੁਣ।
ਬਾਕੀ ਬੱਚੇ ਨੂੰ ਥੋੜਾ ਮੰਨ ਕੇ ਚਲੋ ਬੱਚੇ ਨੂੰ ਇਦਾਂ ਲਿਆਉਣਾ ਕੀ ਆ, ਬਾਕੀ ਧਾਰਾ ਧੂਰਾ ਮਾਰ ਕੇ ਵੇਖਿਆ ਹੋਊਗਾ ਆਪਾਂ ਚੋ ਚ ਆ ਕੇ।
ਹਾਂ, ਬਹੁਤ ਪੋਲੀ ਆ, ਚੋਣ ਚਾਣ ਪੋਲੀ।
ਠੀਕ ਆ ਵੀਰੇ, ਠੀਕ ਆ। ਸੋ ਦੋਸਤੋ, ਚਵਾਈ ਚੁਈ ਦੀ ਬਿਲਕੁਲ ਇੱਕ ਨੰਬਰ ਆ, ਪੋਲੀ ਚੋਣ ਆ।
ਹਾਂਜੀ।
ਹਾਈਟ ਕੱਦ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਪੂਰੀ ਵੱਡੀ ਹਾਈਟ ਕੱਦ ਦੇ ਵਿੱਚ ਇਹ ਝੋਟੀ ਆ। ਤੀਜਾ ਸੂਆ ਕੋਈ ਮੱਝ ਮੰਨ ਲਏ, ਕੋਈ ਤੀਜਾ ਕੁ ਸੂਆ। ਇਹਨੂੰ ਵੀਰੇ ਇੱਕ ਵਾਰੀ ਖੋਲਿਆ ਜੇ ਮਾੜਾ, ਤੋੜ ਕੇ ਦਿਖਾ ਦਿਆਂ ਜੀ।
ਆਹ ਖੋਲ।
ਸੋ ਢਾਂਚਾ ਢੂੰਚਾ ਝੋਟੀ ਦਾ ਬਹੁਤ ਵੱਡਾ, ਠੀਕ ਆ ਜੀ, ਵੱਡੀ ਹਾਈਟ ਕੱਦ ਦੇ ਵਿੱਚ ਆ। ਬਾਕੀ ਜੰਪਲ ਤੁਸੀਂ ਵੇਖ ਸਕਦੇ ਜੀ। ਲਓ ਜੀ, ਠੀਕ ਆ ਜੀ। ਸੋ ਮਗਰ ਇਹਦੇ ਕੱਟੀ ਇੱਕ ਵਾਰੀ ਫੇਰ ਆਪਾਂ ਕਨਫਰਮ ਕਰ ਦਿੰਦੇ ਆ, ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਸੋ ਤੀਜਾ ਸੂਆ ਜਿਹੜੀ ਆ ਮੱਝ ਤੁਸੀਂ ਸਾਹਮਣੇ ਦੇਖ ਰਹੇ ਜੀ।
ਖਿੱਚ ਲਾ ਕੰਨੋਂ ਫੜ ਕੇ ਪਰੇ।
ਆਲਮ, ਚੰਗੀ ਆ ਮੱਝ ਵੀਰੇ, ਕੀ ਮੁੱਲ ਕੀ ਡਿਮਾਂਡ ਕਰਦੇ ਪਏ ਇਹਦਾ?
ਮੁੱਲ 1.10 ਕਰਦੇ ਆ, ਵਿੱਚੋਂ ਮਾਨਤਾਨ ਕਰਦੇ ਆ।
1,10,000 ਦੇ ਵਿੱਚੋਂ?
ਹਾਂਜੀ।
ਠੀਕ ਆ ਵੀਰ, ਵੀਡੀਓ ਪਹਿਲੀ ਆਪਣੀ, ਬਾਕੀ ਜਿੰਨਾ ਵੀ ਹੋ ਸਕਦਾ ਮਾਨਤਾਨ ਕਰਕੇ ਦੇ ਦਿਆ ਜੀ ਹੈ।
ਕਰ ਦਾਂਗੇ ਜੀ, ਕਰ ਦਾਂਗੇ ਸੰਧੂ ਸਾਹਿਬ।
ਲਓ ਵੀ 1,10,000 ਦੇ ਵਿੱਚੋਂ ਦੋਸਤੋ ਮਾਨਤਾਨ ਹੋਊਗਾ, ਠੀਕ ਆ ਜੀ। ਵੱਡੀ ਮੱਝ ਆ, ਬਾਕੀ ਚੱਡੇ ਲੇਵੇ ਦੀ ਬੜੀ ਸਾਫ ਸੁਥਰੀ ਆ। ਆਹ ਦੇਖੋ ਜੀ, ਇੱਕ ਰੰਗ ਆ ਬਿਲਕੁਲ ਜੈਡ ਬਲੈਕ, ਠੀਕ ਆ ਜੀ। ਬਿਲਕੁਲ ਆਪਾਂ ਜੇਕਰ ਮੱਥੇ ਦੀ ਗੱਲ ਕਰੀਏ, ਮੱਥਾ ਵੀ ਤੁਸੀਂ ਵੇਖੋਗੇ ਬਿਲਕੁਲ ਬਲੈਕ, ਪੂੰਛ ਦੇ ਬਿਲਕੁਲ ਐਂਡ ਤੱਕ ਤੁਸੀਂ ਵੇਖੋਗੇ ਬਿਲਕੁਲ ਜੈਡ ਬਲੈਕ ਆ ਕਰਮ ਵਾਲੀ। ਸੋ ਦੁੱਧ ਕਰਮ ਵਾਲੀ ਚੰਗਾ ਚਵਾ ਜੂਗੀ। ਬਾਕੀ ਆਲਮ ਬਾਈ, ਵੱਡੀ ਝੋਟੀ ਹੈ ਮੱਝ, ਦੁੱਧ ਇਹਨੂੰ 12-12 ਲੀਟਰ ਤੋਂ ਬਾਹਰ-ਬਾਹਰ ਵੀ ਪਿਆਉਣਾ ਚਾਹੀਦਾ ਨਾ।
ਸੰਧੂ ਸਾਹਿਬ, ਉਹ ਦਿੰਦੇ 14 ਚ ਆਉਂਦੀ ਰਹੀ ਆ। ਅੱਗੇ ਵੇਖੋ ਪਾਏ ਦਾ ਜੀ।
ਆ ਬਿਲਕੁਲ।
ਹਾਂਜੀ।
ਲਓ ਵੀ ਠੀਕ ਆ ਜੀ, ਬਾਕੀ ਹੈ ਪੱਧਰੀ ਹੈ। ਬੈਕ ਸਾਈਡ ਤੋਂ ਤੁਸੀਂ ਮਾਰੋ ਇੱਕ ਵਾਰੀ ਨਿਗਾਹ, ਇੱਕ ਸਾਰ ਬਿਲਕੁਲ ਪੱਧਰ ਬਖਾਲਾ ਕਰਮ ਵਾਲੀ ਦਾ, ਵਿਰਲ ਵੱਡ ਚੰਗੇ ਆ, ਮਗਰ ਕੱਟੀ ਆ ਬਿਲਕੁਲ ਤੁਸੀਂ ਵੇਖੋਗੇ, ਠੀਕ ਆ ਜੀ। ਇੱਧਰ ਬੱਚਾ ਜੇ ਮਾੜਾ ਜਿਹਾ, ਤੁਹਾਨੂੰ ਦੱਸਿਆ ਪਹਿਲਾਂ ਵੀ ਸਿਰਫ ਅਜੇ ਕੋਈ 10-15 ਕੁ ਮਿੰਟ ਦਾ ਸਮਾਂ ਹੋਇਆ, ਠੀਕ ਆ ਜੀ। ਆਹ ਦੇਖੋ,
ਕਹਿਤੀ ਆ।
ਠੀਕ ਹੈ ਆਲਮ, ਅੱਗੇ ਇਧਰਲੇ ਪਾਸੇ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਜਾਈਏ ਤੇ ਵੀਰ ਇੱਕ ਆ ਇੱਧਰ ਆਹ ਮੱਝ ਖੜੀ ਆ ਆਪਣੇ ਕੋਲ ਗੱਭਣ, ਹੈ ਵੀ ਤਿਆਰੀ ਤੇ ਆ।
ਹਾਂਜੀ। ਬਿਲਕੁਲ ਸੰਧੂ ਸਾਹਿਬ, ਤਿਆਰੀ ਤੇ ਆ।
ਠੀਕ ਹੈ ਵੀਰ, ਤੇ ਇਹਦਾ ਸੂਆ ਵੈਸੇ ਕਿੰਨਵਾਂ ਹੋਣਾ?
ਸੂਆ ਵੀ ਤੀਜਾ ਮੰਗ ਲਏ ਸੰਧੂ ਸਾਹਿਬ, ਕੋਈ ਚੌਥਾ ਮੰਨ ਲਏ।
ਲਓ ਵੀ ਕੋਈ ਤੀਜਾ ਮੰਨੇ ਚਾਹੇ ਕੋਈ ਚੌਥਾ ਮੰਨੇ, ਠੀਕ ਆ ਜੀ। ਸੋ ਆਰਡਰ ਦੀ ਕੁਆਲਿਟੀ ਮੇਰੇ ਵੀਰ ਮਾਰੋ ਨਿਗਾਹ ਵੀ, ਜਿਵੇਂ ਆਪਾਂ ਨਾਰਮਲੀ ਗੱਲ ਕਰਦੇ ਹੁੰਦੇ ਵੀ ਅੱਗੋਂ ਕਰਮ ਵਾਲੀ ਵੇਖੋ ਕਿੱਥੋਂ ਸਟਾਰਟ ਹੁੰਦੀ ਹੈ, ਧੁੰਨ ਤੋਂ ਸਟਾਰਟਿੰਗ ਆ।
ਹਾਂਜੀ।
ਸੋ ਪੂਰਾ ਜਿਹੜਾ ਆਪਾਂ ਤੁਹਾਨੂੰ ਇੱਕ ਵਾਰੀ ਤਸੱਲੀ ਨਾਲ ਫੁਲਕਾਰੀ ਵਗੈਰਾ ਲਾ ਕੇ ਵੀ ਤਸੱਲੀ ਨਾਲ ਦਿਖਾ ਰਹੇ ਆ।
ਲਾ ਦੇ ਫੁਲਕਾਰੀ।
ਬਿਲਕੁਲ ਸਟਾਰਟਿੰਗ ਕਰਮ ਵਾਲੀ ਧੁੰਨ ਤੋਂ, ਠੀਕ ਆ ਜੀ, ਸਾਰ ਨਾਲ ਹੀ ਲੇਵਾ ਬਣਾਈ ਫਿਰਦੀ ਆ। ਸੋ ਪੂਰੇ ਭਾਰੇ ਢਾਂਚੇ ਦੀ ਆ, ਫੁੱਲ ਹੈਵੀ ਬਾਡੀ weight, ਭਾਰੀ ਸਰੀਰਕ ਬਣਤਰ, ਤੀਜਾ ਸੂਆ ਕੋਈ ਚੌਥਾ ਅੰਗ ਕੇ ਸੌਦਾ ਕਰ ਲਿਆ ਜੇ, ਠੀਕ ਆ ਜੀ।
ਖੋਲੋ।
ਪੁੜੇ ਪੜੇ ਨਵਾਏ ਆ। ਸੋ ਤਿਆਰੀ ਤੇ ਆ ਤਕਰੀਬਨ, ਚਲੋ ਕੋਈ ਹੋਰ 2-4 ਘੰਟਿਆਂ ਤੱਕ ਕੋਈ ਅੱਜ ਭਲਕ ਸੂ ਪੈਣੀ ਆ ਕਰਮ ਵਾਲੀ। ਇਹ ਆਲਮ ਫਿਰ ਵੀਰੇ ਆ ਵੀ ਨੀਲੀ ਅੰਗ ਪੱਖ ਦੇ ਵਿੱਚ ਹੀ ਗਈ ਹਨਾ।
ਹਾਂਜੀ ਹਾਂਜੀ।
ਲਓ ਜੀ ਕਰੋ ਚੈੱਕ, ਠੀਕ ਆ ਜੀ। ਸੋ ਫੁੱਲ ਹੈਵੀ ਬਾਡੀ weight, ਪੂਰਾ ਭਾਰਾ ਸਰੀਰਕ ਜੁੱਸਾ।
ਕਰਕੇ
ਆ ਲਓ ਜੀ, ਹਾਂ ਇੱਕ ਵਾਰੀ ਹੋਰ ਮੋੜ ਕੇ ਦਿਖਾ ਦਿਆ ਜੀ। ਲਓ ਵੀ ਠੀਕ ਹੈ ਜੀ, ਅੱਖਾਂ ਬਿਲਕੁਲ ਬਿੱਲੀਆਂ, ਬੱਲਾ ਮੱਥਾ, ਮਗਰਲੇ ਬਿਲਕੁਲ ਪੈਰਾਂ ਤੇ ਤੁਸੀਂ ਵੇਖੋਗੇ ਜਵਾਬ, ਮਤਲਬ ਅਗਲੇ ਪੈਰਾਂ ਤੇ ਵੀ ਜਵਾਬ, ਮਤਲਬ ਕਿ ਮਾੜਾ ਮੋੜ ਕੋਈ ਜਿਹੜਾ ਅੱਗੇ ਵੀ ਤੁਸੀਂ ਵੇਖੋਗੇ ਜਵਾਬ ਹੈਗੇ ਆ, ਠੀਕ ਆ ਜੀ।
ਅਗਲੇ ਵੀ ਥੋੜੇ ਥੋੜੇ ਹੈਗੇ ਸੰਧੂ ਸਾਹਿਬ। ਹਾਂ, ਹੈਗੇ ਥੋੜੇ ਥੋੜੇ ਥੱਲੇ।
ਵੈਸੇ ਮਗਰ ਜਿਹੜੇ ਜਵਾਬ ਆ ਤੁਹਾਨੂੰ ਇਹ ਨਜ਼ਰ ਆ ਜਾਣਗੇ। ਸੋ ਬਾਕੀ ਮੇਰਾ ਭਰਾ ਚਲੋ ਕੱਲ ਨੂੰ ਕੋਈ ਅੱਗੇ ਨੀਲੀ ਦਾ ਵੀ ਤੁਸੀਂ ਬੱਚਾ ਲੈ ਸਕਦੇ ਜਿਸ ਮੱਝ ਦੇ ਵਿੱਚੋਂ। ਆਰਡਰ ਦੀ ਕੁਆਲਿਟੀ ਚੰਗੀ ਆ, ਬਾਕੀ ਤਿਆਰੀ ਤੇ ਆਲਮੋਸਟ ਤੁਸੀਂ ਵੇਖੋਗੇ ਤਿਆਰੀ ਕੰਪਲੀਟ ਆ। ਕੋਈ ਹੋਰ ਘੰਟਾ 2 ਘੰਟਿਆਂ ਤੱਕ ਕਰਮ ਵਾਲੀ ਸੂਈ ਖਲੋਤੀ ਆ। ਮੋੜ ਲਿਆਓ ਬਈ।
ਡੱਕ ਕੇ ਰੱਖ ਥੋੜੀ, ਡੱਕ ਕੇ ਪਿਆ ਇੱਧਰ ਕਰ ਥੋੜੀ ਜਿਹੀ।
ਐ ਨੂੰ ਕਰ ਲਾ ਲੈ, ਐ ਨੂੰ ਕਰ ਲਓ, ਐ ਨੂੰ ਕਰੇ ਜੇ ਨੂੰ ਇੱਥੇ ਰੋਕ ਲਾ। ਆ ਠੀਕ ਆ, ਮੋੜ ਦੋ। ਠੀਕ ਆ, ਓਕੇ। ਆਲਮ ਵੀਰੇ, ਕੀ ਮੁੱਲ, ਕੀ ਡਿਮਾਂਡ ਰਹੂਗੀ ਇਹਦੀ?
ਮੁੱਲ 1.15 ਕਰ ਲਈਏ ਸੰਧੂ ਸਾਹਿਬ।
1.15।
ਹਾਂਜੀ, 15-16 ਕਿਲੋ ਪਾਜੂਗੀ।
ਆ ਵੀ ਦੁੱਧ ਮਤਲਬ ਕਿ 15 ਲੀਟਰ ਤੋਂ ਬਾਹਰ ਬਾਹਰ ਚੱਲਣ ਵਾਲੀ ਹੈ।
ਬਾਹਰ ਬਾਹਰ ਚੱਲੂਗੀ ਜੀ।
ਠੀਕ ਆ ਵੀਰ। ਲਓ ਵੀ ਹੈ ਦੋਸਤੋ, ਚਲੋ ਦੁੱਧ ਵਾਲੀ ਮੈਂਹ ਆ, ਚੰਗੇ ਢਾਂਚੇ ਦੇ ਵਿੱਚ ਆ। ਬਾਕੀ ਜਗਾਠਾ ਜਗੂਠਾ ਬਹੁਤ ਚੌੜਾ, ਉੱਪਰੋਂ ਪਿੱਠ ਪੁੜਾ ਤੁਸੀਂ ਵੇਖੋਗੇ ਪੂਰਾ ਚੌੜਾ ਹੈ। ਸੋ ਤਿਆਰੀ ਕਰਨ ਵਾਲੀ ਮੁਕੰਮਲ ਕਰੀ ਬੈਠੀ ਆ। ਚਲੋ ਕੱਲ ਨੂੰ ਮੇਰਾ ਭਰਾ ਕੋਈ ਅੱਗੇ ਲੱਭ ਰਿਹਾ, ਤਕਰੀਬਨ ਕੋਈ 14 15, 15 ਤੋਂ ਬਾਹਰ ਬਾਹਰ ਦੁੱਧ ਚਵਾਉਣ ਵਾਲੀ ਮੱਝ ਚੰਗੀ ਚਾਹੀਦੀ ਹੈ ਤੇ ਹੱਥ ਪਾ ਸਕਦੇ ਹੋ ਤੁਸੀਂ। ਸੋ ਪੂਰੇ ਵੱਡੇ ਢਾਂਚੇ ਦੇ ਵਿੱਚ ਆ, ਰੇਟ ਇਹਦਾ ਬਿਲਕੁਲ ਜੈਨੂਅਨ ਜਾਇਜ਼। ਵੀਰ ਆਲਮ, ਕਿੰਨਾ ਦੱਸਿਆ ਇਹਦਾ ਮੁੱਲ?
1.15 ਜੀ।
1,15,000। ਲਓ ਵੀ 1,15,000 ਦੀ ਇਹ ਤੁਹਾਨੂੰ ਅੱਜ ਫਾਈਨਲੀ ਜਿਹੜੀ ਮੱਝ ਮਿਲ ਜੂਗੀ। ਯੈਸ ਨੋ।
ਛੋਟ ਛੱਪਾ ਕਰਦਾਂ ਖੁੱਲਾ ਕੋਈ ਨੀ।
ਬਾਕੀ ਛੋਟਾ ਛਾਟਾ ਹੋਣਗੀਆਂ ਖੁੱਲੀਆਂ ਡੁੱਲੀਆਂ।
ਪਹਿਲੀ ਵੀਡੀਓ ਆ।
ਆ ਠੀਕ ਆ, ਓਕੇ। ਇਧਰਲੇ ਪਾਸੇ ਆਲਮ ਜਿਹੜੀ ਆਹ ਝੋਟੀ, ਇਹ ਮੱਝ ਸੇਲ ਕਰਤੀ ਵੀਰ?
ਇਹ ਸੇਲ ਹੁਣੇ ਹੋ ਗਈ ਸੰਧੂ ਸਾਹਿਬ। ਤੁਸੀਂ ਉਧਰ ਚਲ ਗਏ ਨਾ ਦੂਜੇ ਘਰੇ ਤੇ ਆਉਂਦਿਆਂ ਨੂੰ ਸੇਲ ਹੋ ਗਈ।
ਠੀਕ ਆ ਜੀ। ਆ ਬਿਲਕੁਲ। ਵੀ ਵੈਸੇ ਪਾਉਣੀ ਆਪਾਂ ਇਹ ਵੀ ਹੈਗੀ ਸੀਗੀ, ਚਲੋ ਦਿਖਾ ਦਿੰਦੇ ਆ, ਫਿਲਹਾਲ ਇਹ ਵਿਕ ਚੁੱਕੀ ਆ।
ਹਾਂ ਨਹੀਂ, ਹਾਂ ਸੇਲ ਹੋ ਗਈ ਹੈ।
ਠੀਕ ਆ ਵੀਰ।
ਲੈ ਜਾਓ ਅੰਦਰ ਇਹਨੂੰ।
ਹੈ ਦੂਜਾ ਸੂਆ ਝੋਟੀ ਸੀ ਇਹ?
ਇਹ ਦੂਜਣੇ।
ਠੀਕ ਆ, ਠੀਕ ਆ। ਲਓ ਵੀ ਇਹ ਦੋਸਤੋ ਝੋਟੀ ਵੈਸੇ ਸੇਲ ਕਰ ਦਿੱਤੀ ਆ। ਮਾਲ ਪਹਿਲਾਂ ਵੀ ਆਪਾਂ ਤੁਹਾਨੂੰ ਜ਼ਿਕਰ ਕੀਤਾ ਵੀ ਚੰਗਾ ਖਰਾ ਮਾਲ ਆਉਂਦਾ ਵੀਰ ਦੇ ਕੋਲ। ਸੋ ਵੱਡੀਆਂ ਮੱਝਾਂ ਝੋਟੀਆਂ ਆਉਂਦੀਆਂ ਨੇ। ਤੇ ਇੱਕ ਇਧਰ ਕੱਟਾ ਮਾਲੀ ਤੁਹਾਨੂੰ ਦਿਖਾ ਦਿੰਨੇ ਆ, niliravi ਦਾ ਮਾਲੀ ਇਹ ਕੱਟਾ। ਉਮਰ ਕਿੰਨੀ ਆ ਦੀ?
ਇਹ ਉਮਰ 10.5 ਮਹੀਨਿਆਂ ਦਾ ਜੀ, ਪਾਰਸ ਦਾ ਪੋਤਾ ਜੀ ਇਹ।
10.5। ਪਾਰਸ ਦਾ। ਲਓ ਵੀ ਇਹ ਪਾਰਸ ਸੀਮਨ ਦਾ ਜਿਹੜਾ ਬੱਚਾ ਆਪਾਂ ਤੁਹਾਨੂੰ ਦਿਖਾ ਰਹੇ ਆ।
ਹਾਂਜੀ,
ਸੋ niliravi ਦਾ ਇਹ ਕੱਟਾ ਵਿਕਾਊ ਆ, ਠੀਕ ਆ ਜੀ।
ਗਾਨੀ ਤੋਂ ਫੜਦਾ।
ਹਾਂ, 6 ਮਹੀਨੇ ਕਿ 7 ਮਹੀਨੇ ਦੀ ਉਮਰ ਆ?
ਆਲਮ ਭਾਜੀ ਨੂੰ ਪਤਾ ਹੈ।
7 ਮਹੀਨਿਆਂ ਦੀ ਆਲਮ ਉਮਰ 7 ਮਹੀਨਿਆਂ ਦੀ ਆ?
ਹਾਂਜੀ, ਨਹੀਂ ਨਹੀਂ, 10 10.5 ਮਹੀਨਿਆਂ ਦਾ।
10 10.5 ਮਹੀਨਿਆਂ ਦੀ। ਠੀਕ ਆ ਜੀ। ਲਓ ਵੀ ਆਹ ਫੇਸ ਕੁਆਲਿਟੀ ਆ, ਬੂਥੀ ਵਿਖਾ ਦਿਓ ਮਾੜੀ, ਥੱਲੇ ਕਰਿਆ ਜੀ। ਆਹ ਦੇਖੋ, ਲਓ ਜੀ ਗੁਲਾਬੀ ਅੱਖ ਆ, ਠੀਕ ਆ ਜੀ, ਬਿਲਕੁਲ ਬਿੱਲੀ ਮਣਕੀ ਅੱਖ, ਜਿਵੇਂ ਬਹੁਤੇ ਭਰਾ ਆਪਣੇ ਲੱਭਦੇ ਵੀ ਡੋਰੇ ਪੈਂਦੇ ਹੋਣ ਅੱਖਾਂ ਦੇ ਵਿੱਚ, ਬਿੱਲੀ ਮਣਕੀ ਅੱਖ ਤੇ ਬਿਲਕੁਲ ਸੁਰਖ ਕੋਲੇ ਆ, ਬਿਲਕੁਲ ਰੈੱਡ ਲਾਲ।
ਗੁਲਾਬੀ ਅੱਖ ਦਾ ਜੀ।
ਹਾਂ ਲੈ ਵੀਰੇ ਤੋਰ ਲੈ ਇਹਨੂੰ, ਤੋਰ ਲਾ।
ਠੀਕ ਆ ਜੀ, ਸੋ 10 ਕੁ ਮਹੀਨੇ ਦੀ ਉਮਰ ਆ ਇਸ ਮਾਲੀ ਦੀ। ਅੱਛਾ ਵੀਰ ਆਲਮ, ਜਿਹੜੀ ਮਾਂ ਦੇ ਪੇਟੋਂ ਆਇਆ ਤਕਰੀਬਨ niliravi ਦੀ ਮਦਰ ਸੀ ਇਹਦੀ?
ਇਹ ਆਪਣੇ ਲਾਗੇ ਹੀ ਆ ਪਿੰਡ ਸੰਧੂ ਸਾਹਿਬ, ਬੁਰਜ ਦੇਵਾ ਸਿੰਘ ਦਾ।
ਹਾਂ,
19 ਕਿਲੋ ਦੁੱਧ ਇਹਦੀ ਮਾਂ ਕੋਲੇ, ਪਾਰਸ ਦਾ ਪੁੱਤ ਵਾ, ਆਪਣੇ ਸੱਜਣ ਤੋਂ ਲਿਆ।
ਅੱਛਾ ਜੀ, ਠੀਕ ਹੈ ਜੀ। ਲਓ ਵੀ 19 ਕਿਲੋ ਮਦਰ ਦਾ ਮਿਲਕ ਆ, ਠੀਕ ਆ ਜੀ। ਸੋ ਕਿਸੇ ਭਰਾ ਨੇ ਇਹਦੀ ਮਾਂ ਦੇਖਣੀ ਵੇਖ ਸਕਦਾ ਹਨਾ।
ਆ ਲਾਗੇ ਹੀ ਆਪਣੇ 5 ਕਿਲੋਮੀਟਰ ਦੇ।
ਠੀਕ ਆ ਜੀ। ਸੋ ਪਾਰਸ ਬੁੱਲ ਦਾ ਜਿਹੜਾ ਇਹ ਤੁਹਾਨੂੰ ਬੱਚਾ ਆਪਾਂ ਦਿਖਾ ਦਿੱਤਾ, niliravi ਦਾ ਕੱਟਾ, ਬਹੁਤ ਪਿਆਰਾ ਸੋਹਣਾ ਪਿੱਠ ਪੁੜਾ। ਸੋ 10 ਕੁ ਮਹੀਨਿਆਂ ਦੀ ਉਮਰ ਆ। ਬਾਕੀ ਟੈਸਟੀਕਲ ਨਲਾਂ ਨੂਲਾਂ ਦਾ ਇੱਧਰ ਤੁਹਾਨੂੰ ਦਿਖਾ ਦਿੰਦੇ ਆ, ਆਹ ਚੈੱਕ ਕਰੋ, ਲੰਬੇ ਟੈਸਟੀਕਲ ਨੇ ਬਿਲਕੁਲ ਇੱਕ ਸਾਰ ਪੱਧਰ। ਓਕੇ ਆਲਮ, ਕੀ ਮੁੱਲ ਕੀ ਰੇਟ ਕਰਤਾ ਇਹਦਾ?
ਮੁੱਲ ਤੇ ਜਿੰਨਾ ਮਰਜ਼ੀ ਕਰ ਲਓ ਸੰਧੂ ਸਾਹਿਬ, ਹਾਂ ਨਾ 27,000 ਦਾ ਦੇ ਦਈਏ।
27,000 ਦਾ।
ਹਾਂ, ਜੈਸ ਨੋਈ ਛੋੜ ਕਰਦਾ ਕੋਈ 2-400।
ਯੈਸ ਨੂੰ ਹਾਂ ਨਹੀਂ? ਠੀਕ ਹੈ ਵੀਰੇ। ਲਓ ਜੀ, ਇਹ 27,000 ਦਾ ਅੱਜ ਜਿਹੜਾ ਫਾਈਨਲ ਤੁਹਾਨੂੰ ਜਿਹੜਾ ਕੱਟਾ ਮਿਲ ਜੂਗਾ। ਸੋ niliravi ਦਾ ਕੱਟਾ ਜਿਹੜਾ ਆਪਾਂ ਤੁਹਾਨੂੰ ਦਿਖਾ ਦਿੱਤਾ, ਸੋ ਕਰ ਲਿਓ ਸੰਪਰਕ। ਪਿਓ ਦੀ ਡਿਟੇਲ ਦੇਤੀ ਆ, ਮਦਰ ਦਾ ਮਿਲਕ ਰਿਕਾਰਡ ਚੰਗਾ। ਸੋ ਇਹ ਅੱਜ ਮਾਲ ਆਪਾਂ ਤੁਹਾਨੂੰ ਦਿਖਾਇਆ ਵੀਰ ਆਲਮ ਦੇ ਬਿਲਕੁਲ ਕਿੱਲੇ ਤੋਂ, ਇਸ ਫਾਰਮ ਤੋਂ। ਇਹਨਾਂ ਕੋਲ 2 4 5 ਨਗ ਜਿਹੜੇ ਮੌਕੇ ਤੇ ਹੁੰਦੇ ਹੁੰਦੇ ਆ, ਜਦੋਂ ਮਰਜ਼ੀ ਕੰਟੈਕਟ ਕਰ ਲਿਓ। ਆਲਮ ਬਾਈ, ਇੱਕ ਕੰਟੈਕਟ ਨੰਬਰ ਆਪਣੇ ਜ਼ਰੂਰ ਸਾਂਝੇ ਕਰਦੇ ਆ ਜੀ।
88728 42727,
ਹਾਂ, ਠੀਕ ਹੈ ਭਰਾ। ਹੋਰ ਨੰਬਰ 2 ਲਾ ਦਈਏ ਕਿ ਇੱਕ ਹੀ?
9959 84420।
ਹਾਂ, ਠੀਕ ਹੈ ਵੀਰੇ। ਲਓ ਵੀ ਦੋਸਤੋ, ਨੰਬਰ ਸਕਰੀਨ ਦੇ ਉੱਪਰ ਚਾਲੂ ਕਰ ਦਿੱਤੇ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਨਗ ਦਿਖਾਉਣੇ ਸੀਗੇ ਵੀਰ ਆਲਮ ਦੇ ਘਰੋਂ। ਸੋ ਬਾਕੀ ਗੰਡੀਵਿੰਡ ਪਿੰਡ ਆ, ਹਰੀਕੇ ਪੱਤਣ ਦੇ ਬਿਲਕੁਲ ਲਾਗੇ, ਮਰਾਣਾ ਪਿੰਡ ਬਿਲਕੁਲ ਨੇੜੇ ਆ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ।